ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੁਲਕ ਅਹਿਮਦ ਗ੍ਰਫਤ ਜੱਸਾ ਕਲਾਲ ਲਾਹੌਰ ਜੇਤੂ ਖਾਲਸਾ ਪੰਥ ਦਾ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਲੂਵਾਲੀਆ ਅਕਾਲ ਬੁੰਗੇ ਤੇ ਆ ਖੜਾ ਹੋਇਆ ਖਾਲਸਾ ਜੀ ਸਤਗੁਰਾਂ ਦੀ ਕਿਰਪਾ ਨਾਲ ਪੰਜਾਬ ਵਿੱਚ ਖਾਲਸਾ ਜੀ ਦੇ ਬੋਲਬਾਲੇ ਹੋਣ ਲੱਗੇ ਹਨ ਪੰਜਾਂ ਦਰਿਆਵਾਂ ਦੀ ਧਰਤੀ ਤੇ ਖਾਲਸੇ ਦੇ ਨਿਸ਼ਾਨ ਝੂਲਣ ਦਾ ਵੇਲਾ ਆ ਟੁਕਾ ਹੈ ਦੀਵਾਲੀ ਦੇ ਮੌਕੇ ਦਰਬਾਰ ਸਾਹਿਬ ਇਕੱਤਰ ਹੋਏ ਸਰਬੱਤ ਖਾਲਸਾ ਨੂੰ ਮੁਖਾਤਿਬ ਹੁੰਦਿਆਂ ਸਰਦਾਰ ਜੱਸਾ ਸਿੰਘ ਆਲੂਵਾਲੀਆ ਨੇ ਬੋਲਣਾ ਸ਼ੁਰੂ ਕੀਤਾ ਅਬਦਾਲੀ ਪਾਣੀਪਤ ਵਿੱਚ ਮਰਹੱਟਿਆਂ ਨਾਲ ਰੁੱਝਿਆ ਹੋਇਆ ਸੀ ਤੇ ਖਾਲਸਾ ਜੀ ਨੇ ਆਪਣੀ ਤਾਕਤ ਸੰਗਠਿਤ ਕਰਕੇ ਹੋਰ ਮਜ਼ਬੂਤੀ ਫੜ ਲਈ ਪਾਣੀਪਤ ਜੰਗ ਦੇ ਥੱਕੇ ਹਾਰੇ ਅਫਗਾਨ ਕਾਬਲ ਮੁੜ ਰਹੇ ਸਨ ਹਾਲਾਂਕਿ ਜਾਂਦਿਆਂ ਨੂੰ ਰਾਹ ਵਿੱਚ ਕਈ ਥਾਈਂ ਸਿੱਖ ਜਥਿਆਂ ਨੇ ਲੁੱਟਿਆ ਪਰ ਉਹਨਾਂ ਵਿੱਚ ਇੰਨੀ ਤਾਕਤ ਨਹੀਂ ਬਚੀ ਸੀ ਕਿ ਸਿੱਖਾਂ ਦੇ ਹਮਲੇ ਦਾ ਟੱਕਰ ਕਰਨ ਲਈ ਖਲੋ ਸਕਣ ਇਸ ਸਮੇਂ ਅੰਦਰ ਖਾਲਸਾ ਜੀ ਨੇ ਲਗਭਗ ਸਾਰੇ ਪੰਜਾਬ ਨੂੰ ਸੋਧ ਲਿਆ ਤੇ ਦੁਸ਼ਟ ਜਮਪੂਰੀ ਪੁਚਾਈ ਲਾਹੌਰ ਜਿੱਤਣ ਮਗਰੋਂ ਹੁਣ ਖਾਲਸਾ ਜੀ ਦਾ ਅਗਲਾ ਟੀਚਾ ਪੂਰਾ ਪੰਜਾਬ ਵਿਦੇਸ਼ੀ ਤਾੜਮੀਆਂ ਤੋਂ ਮੁਕਤ ਕਰਵਾਉਣਾ ਸੀ ਹੁਣ ਸਮਾ ਪੰਥ ਦੇ ਵਿਰੁੱਧ ਮੁਖਬਰੀਆਂ ਤੇ ਚੁਗਲੀਆਂ ਕਰਦੇ ਰਹੇ ਚੁਗਲਾਂ ਤੇ ਬਾਕੀ ਬਚੇ ਜ਼ਾਲਮ ਸੂਬੇਦਾਰਾਂ ਨੂੰ ਸੋਧਣ ਦਾ ਹੈ ਨਿਰੰਜਣੀਏ ਮਹੰਤ ਕਸੂਰੀਏ ਖੇਸ਼ਗੀ ਮਲੇਰ ਕੋਟਲੀ ਅਫਗਾਨ ਤੇ ਸਰਹੰਦ ਦਾ ਜੈਨ ਖਾਨ ਮਿਆਨਾ ਵਿੱਚ ਬੈਠੀ ਚੰਡੀ ਹੁਣ ਇਹਨਾਂ ਸਭਨਾਂ ਦੀ ਰੱਤ ਪੀਣ ਲਈ ਕਾਲੀ ਹੈ ਆਓ ਉਸ ਦੀ ਤੇ ਮਿਟਾਈਏ ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦੇ ਹੋਏ ਗੁਰਮਤੇ ਨੂੰ ਪੰਥ ਨੂੰ ਜਾਣੂ ਕਰਵਾਇਆ ਪਾਣੀਪਤ ਵਿੱਚ ਹਾਰੇ ਮਰਾਠਿਆਂ ਨੂੰ 10 ਸਾਲ ਸੁਰਤ ਨੂੰ ਆਉਣ ਨੂੰ ਲੱਗੇ ਪੈਰਾਂ ਸਿਰ ਤੋਂ ਮੁੜ ਦੁਬਾਰਾ ਹੋ ਹੀ ਨਹੀਂ ਸਕੇ ਵੱਡਾ ਪੇਸ਼ਵਾ ਆਪਣੇ ਪੁੱਤਰ ਦੀ ਮੌਤ ਅਤੇ ਐਡੀ ਭਿਆਨਕ ਕਤਲਿਆਂ ਭਰੀ ਹਾਰ ਦੇਖ ਕੇ পাগল ਹੋ ਕੇ ਮਰਿਆ ਸਿੱਖਾਂ ਤੋਂ ਸ਼ਾਹ ਪਹਿਲਾਂ ਹੀ ਖਿੱਚਿਆ ਹੋਇਆ ਸੀ ਤੇ ਹੁਣ ਉੱਪਰੋਂ ਸਿੰਘਾਂ ਲਾਹੌਰ ਜਿੱਤ ਲਿਆ ਸੀ ਲੰਘੇ ਜਾਂਦੇ ਸ਼ਾਹ ਦੇ ਲਸ਼ਕਰ ਨੂੰ ਸਿੰਘਾਂ ਨੇ ਲੁੱਟਿਆ ਵੀ ਕਈ ਥਾਈ ਸੀ ਬਾਕੀ ਰਹਿਦੀ ਕਸਰ ਪੰਜਾਬ ਦੇ ਕਾਜ਼ੀ ਮੁਲਾਣਿਆਂ ਨੇ ਪੂਰੀ ਕਰ ਦਿੱਤੀ ਉਹ ਅਬਦਾਲੀ ਕੋਲ ਸਿੱਖਾਂ ਨੂੰ ਕਾਫਰ ਆਖ ਆਖ ਆਪਣੇ ਦੁਖੜੇ ਰੋਣ ਲੱਗੇ ਤੁਸੀਂ ਹੋਂ ਤਾਂ ਸਾਡਾ ਇਹ ਐਸਾ ਹਾਲ ਕਰਦੇ ਨੇ ਤੁਹਾਡੇ ਜਾਨ ਮਗਰੋਂ ਕੀ ਕਰਨ ਦੇ ਹੋਣਗੇ ਆਪ ਅੰਦਾਜ਼ਾ ਲਾ ਲਓ ਮਰ ਹਟਿਆਂ ਵਾਂਗ ਇਹਨਾਂ ਦੀ ਵੀ ਅਲਖ ਮੁਕਾਦੋ ਤੁਅਸਬੀ ਕਾਜੀ ਕਾਬਲ ਜਾਂਦੇ ਅਬਦਾਲੀ ਨੂੰ ਆ ਮਿਲੇ ਅਬਦਾਲੀ ਬੋਲਿਆ ਤੁਹਾਨੂੰ ਕੀ ਜਬਦਾ ਹੈ ਕਿ ਸਾਨੂੰ ਇਸ ਦੀ ਖਬਰ ਨਹੀਂ ਨਾਦਰ ਸ਼ਾਹ ਵੇਲੇ ਤੋਂ ਹੀ ਸਾਡੀ ਇਹ ਨਾ ਉੱਪਰ ਅੱਖ ਹੈ ਪਰ ਕਦੇ ਪੂਰੀ ਤਰ੍ਹਾਂ ਜਾੜ ਹੇਠ ਆਏ ਹੀ ਨਹੀਂ ਤੁਸੀਂ ਬੇਫਿਕਰ ਰਹੋ ਮੈਂ ਆਪਣੇ ਚੁਣਵੇਂ ਲੜਾਕਿਆਂ ਤੇ ਦਲੇਰ ਸੈਨਾਪਤੀ ਨੂੰ ਲਾਹੌਰ ਬਿਠਾ ਕੇ ਜਾਵਾਂਗਾ ਉਹ ਤੁਹਾਡੀ ਮਦਦ ਕਰਨਗੇ ਕੁਝ ਸਮਾਂ ਹੋਰ ਕੱਢੋ ਲੰਬੀ ਲੜਾਈ ਕਾਰਨ ਗਾਜੀ ਥੱਕੇ ਹੋਏ ਹਨ ਆਉਂਦੇ ਸਾਲ ਸਿੱਖਾਂ ਨਾਲ ਲੋਹਾ ਲਾਵਾਂਗੇ ਜਾਂਦਾ ਹੋਇਆ ਉਹ ਬਦੈਲੀ 우ਬੈਦ ਖਾਨ ਨੂੰ ਲਾਹੌਰ ਆਪਣਾ ਸੂਬਾ ਬਿਠਾ ਗਿਆ ਅਬਦਾਲੀ ਦੇ ਲਸ਼ਕਰ ਨੇ ਹਜੇ ਕਾਬਲ ਜਾ ਕੇ ਘੋੜਿਆਂ ਤੋਂ ਸਮਾਨ ਵੀ ਨਹੀਂ ਲਾਇਆ ਹੋਣਾ ਖਾਲਸੇ ਨੇ ਲਾਹੌਰ ਤੇ ਚੜ੍ਹਾਈ ਕੀਤੀ ਤੇ ਸੂਬਾ ਪਾਰ ਬੁਲਾ ਦਿੱਤਾ ਸਰਦਾਰ ਜੱਸਾ ਸਿੰਘ ਲਾਹੌਰ ਦਾ ਪਾਤਸ਼ਾਹ ਬਣਿਆ ਤੇ ਸਲਤਨਤ ਵਿੱਚ ਖਾਲਸੇ ਦਾ ਸਿੱਕਾ ਚਲਾਇਆ ਗਿਆ ਲਾਹੌਰ ਦੇ ਤਖਤ ਤੇ ਬੈਠੇ ਸਰਦਾਰ ਜੱਸਾ ਸਿੰਘ ਨੂੰ ਸਮੂਹ ਖਾਲਸੇ ਨੇ ਇਕੋ ਲਖਬ ਨਾਲ ਪੁਕਾਰਿਆ ਸੁਲਤਾਨੁਲ ਕੌਮ ਸ਼ਾਨ ਨੂੰ ਖਬਰ ਪਹੁੰਚੀ ਤਾਂ ਉਹ ਸੜ ਬਲ ਗਿਆ ਉਸ ਨੇ ਸਿੱਕਾ ਦਾ ਜਾਰੀ ਕੀਤਾ ਸਿੱਕਾ ਮੰਗਵਾਇਆ ਸਿੱਕਾ ਜਦਦਰ ਜਹਾਂ ਬਫਜਲ ਅਕਾਲ ਮੁਲਕ ਅਹਿਮਦ ਗ੍ਰਫਤ ਜੱਸਾ ਕਲਾਲ ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜੱਸਾ ਸਿੰਘ ਨੇ ਜੋ ਸਿੱਕਾ ਜਾਰੀ ਕੀਤਾ ਉਸ ਦੀ ਇਬਾਰਤ ਹੋਰ ਸੀ ਦੇਗੋ ਤੇਗੋ ਫਤਿਹ Nusrat be rang Yaftaz Nanak Guru Gobind Singh ਇਹ ਸਿੱਕਾ ਤਾਂ ਕਾਜੀ ਮੋਲਾਣਿਆਂ ਨੇ ਸ਼ਾਹ ਨੂੰ ਹੋਰ ਗੁੱਸਾ ਦਿਵਾਉਣ ਲਈ ਆਪਣੇ ਵੱਲੋਂ ਘੜ ਕੇ ਭੇਜਿਆ ਸੀ ਸੱਚ ਭਾਵੇਂ ਕੋਈ ਵੀ ਸੀ ਪਰ ਅਬਦਾਲੀ ਕੋਲ ਸਿੱਖ ਸਿੱਕਾ ਪੁੱਜਿਆ ਮੁਲਕ ਅਹਿਮਦ ਕ੍ਰਿਫਤ ਜੱਸਾ ਕਲਾਲ ਦੇਸ਼ ਅਹਿਮਦ ਦਾ ਤੇ ਖੋਲਿਆ ਜੱਸੇ ਕਲਾਲ ਨੇ ਜਦ ਹੀ ਅਬਦਾਲੀ ਨੇ ਸਿੱਕੇ ਦੀ ਦੂਜੀ ਸਤਰ ਪੜ੍ਹੀ ਤਾਂ ਉਸ ਨੂੰ ਅੱਗ ਲੱਗ ਗਈ ਉਸਨੇ ਸਿੱਕਾ ਚਲਾ ਕੇ ਦੂਰ ਭਗਾ ਮਾਰਿਆ ਦਰਬਾਰ ਵਿੱਚ ਸਨਾਟਾ ਛਾ ਗਿਆ ਕਿਸੇ ਦੇ ਸਾਹ ਲੈਣ ਦੀ ਆਵਾਜ਼ ਵੀ ਨਹੀਂ ਆ ਰਹੀ ਸੀ ਭਰੇ ਦਰਬਾਰ ਵਿੱਚ ਬਸ ਇੱਕੋ ਆਵਾਜ਼ ਗੂੰਜ ਰਹੀ ਸੀ ਉਹ ਸੀ ਸਿੱਕੇ ਦੇ ਘੁੰਮਣ ਦੀ ਸਿੱਕਾ ਬਹੁਤ ਦੇਰ ਘੁੰਮਦਾ ਰਿਹਾ ਇੰਨੀ ਦੇਰ ਕਿ ਸ਼ਾਇਦ ਹੀ ਕੋਈ ਸਿੱਕਾ ਕਦੇ ਇੰਨੀ ਦੇਰ ਘੁੰਮਿਆ ਹੋਵੇ ਕਿਸੇ ਦੀ ਮਜਾਲ ਨਹੀਂ ਸੀ ਕਿ ਬਾਦਸ਼ਾਹ ਦੇ ਸੁੱਟੇ ਸਿੱਕੇ ਨੂੰ ਚੁੱਕ ਲਵੇ ਤਾਂ ਜੋ ਖੜਾਕ ਬੰਦ ਹੋ ਸਕੇ ਕੁਝ ਚਿਰ ਮਗਰੋਸ਼ਾ ਆਪ ਉਠਿਆ ਸਿੱਕੇ ਕੋਲ ਗੋਇਆ ਚੁੱਕਿਆ ਤੇ ਬੋਲਿਆ ਨਹੀਂ ਇਸ ਨੂੰ ਮੈਂ ਸੰਭਾਲ ਕੇ ਰੱਖਾਂਗਾ ਸੁੱਟਾਂਗਾ ਨਹੀਂ ਇਸ ਨੂੰ ਤਾਂ ਦਿੱਲੀ ਪਾਣੀਪਤ ਮਥੁਰਾ ਤੋਂ ਲੁੱਟ ਕੇ ਲਿਆਂਦੇ ਸਮਾਨ ਨਾਲੋਂ ਵੀ ਜ਼ਿਆਦਾ ਨਜ਼ਦੀਕ ਰੱਖਾਂਗਾ ਕਿਉਂਕਿ ਇਹ ਮੈਨੂੰ ਸਦਾ ਚੇਤਾ ਕਰਵਾਉਂਦਾ ਰਹੇਗਾ ਕਿ ਪੰਜਾਬ ਵਿੱਚ ਹਜੇ ਵੀ ਅਹਿਮਦ ਸ਼ਾਹੀ ਸਿੱਕੇ ਨੂੰ ਮੰਨਤਾ ਨਹੀਂ ਪੰਜਾਂ ਦਰਿਆਵਾਂ ਦੀ ਧਰਤੀ ਤੇ ਹਜੇ ਦੁਰਾਨੀ ਸਲਤਨਤ ਕਾਇਮ ਨਹੀਂ ਹੋਈ ਉਹਨਾਂ ਦਾ ਆਪਣਾ ਸਿੱਕਾ ਹੈ ਜਿਸ ਦੀ ਇਬਾਰਤ ਹੈ ਮੁਲਕ ਅਹਿਮਦ ਗ੍ਰਫਤ ਜਸਾ ਕਲਾਲ ਪੂਰੇ ਹਿੰਦੁਸਤਾਨ ਨੂੰ ਪੈਰਾਂ ਹੇਠ ਮਸਲ ਦੇਣ ਵਾਲੇ ਅਫਗਾਨਾਂ ਦਾ ਖੌਫ ਪੰਜਾ ਪਾਣੀਆਂ ਦੇ ਵਾਸੀ ਖਾਲਸੇ ਨਹੀਂ ਮੰਨਦੇ ਇਹ ਸਿੱਕਾ ਮੈਨੂੰ ਮੇਰੀ ਔਕਾਤ ਯਾਦ ਦਿਵਾਉਂਦਾ ਰਹੇਗਾ ਇਸ ਨੂੰ ਮੈਂ ਕੋਲ ਰੱਖਾਂਗਾ ਤੇ ਛੇਤੀ ਹੀ ਪੰਜਾਬ ਨੂੰ ਮਿੱਟੀ ਵਿੱਚ ਮਿਲਾ ਕੇ ਉੱਥੇ ਅਹਿਮਦ ਸ਼ਾਹੀ ਸਿੱਕਾ ਜਾਰੀ ਕਰਾਂਗਾ ਤੇ ਇਹ ਸਿੱਕਾ ਇਹ ਸਿੱਕਾ ਉਦੋਂ ਢਾਲ ਕੇ ਉਸੇ ਜੱਸੇ ਕਲਾਲ ਦੇ ਕੰਨ ਵਿੱਚ ਪਾਵਾਂਗਾ ਜਿਸ ਦਾ ਨਾਮ ਇਸ ਦੇ ਉੱਤੇ ਉਕਰਿਆ ਹੈ ਤੇ ਜੇ ਮੈਂ ਸਿੱਖਾਂ ਨੂੰ ਹਰਾਏ ਬਿਨਾ ਮਰ ਗਿਆ ਤਾਂ ਇਸ ਸਿੱਕੇ ਨੂੰ ਮੇਰੇ ਨਾਲ ਹੀ ਦਫਨਾਇਓ ਤਾਂ ਕਿ ਮੇਰੀ ਛਾਤੀ ਤੇ ਪਿਆ ਇਹ ਸਿੱਕਾ ਮੇਰੀ ਰੂਹ ਨੂੰ ਕਿਆਮਤ ਦੇ ਦਿਨ ਤੱਕ ਚੇਤੇ ਕਰਵਾਉਂਦਾ ਰਹੇ ਕਿ ਸਮੁੱਚੇ ਹਿੰਦੁਸਤਾਨ ਵਿੱਚੋਂ ਪੰਜਾਬ ਦਾ ਇਹੀ ਸਿੱਕਾ ਸੀ ਜਿਸਨੇ ਦੁਰਾਨੀਆਂ ਦੀ ਈਨ ਨਹੀਂ ਮੰਨੀ ਇਧਰ ਸਿੰਘਾਂ ਨੇ ਅਕਲਦਾਸ ਦੇ ਨਿਰੰਝਣੀਏ ਮਹੰਤ ਨੂੰ ਜੰਡੇ ਵਾਲੇ ਸੁਨੇਹਾ ਭਜਵਾਇਆ ਪੰਜਾਬ ਵਿੱਚ ਹਵਾਵਾਂ ਦਾ ਰੁਖ ਬਦਲਣ ਲੱਗਾ ਹੈ ਅਕਲਦਾਸ ਸ਼ਹੀਦਾਂ ਦੀ ਰਤਨਾ ਸਿੰਘਿਆ ਸਿੱਖੀ ਦਾ ਬੂਟਾ ਜਿਵਾਨ ਹੋ ਗਿਆ ਹੈ ਖਾਲਸੇ ਦੀ ਤੀਗ ਨੇ ਸਾਰੇ ਪੰਜਾਬ ਉੱਤੇ ਛਾਂ ਕਰ ਦਿੱਤੀ ਹੈ ਤੇ ਨੀਲੇ ਨਿਸ਼ਾਨ ਪੰਜਾਂ ਪਾਣੀਆਂ ਦੇ ਚੱਪੇ-ਚੱਪੇ ਉੱਤੇ ਝੂਲਣ ਲਈ ਕਾਲੇ ਹਨ ਗੁਰੂ ਸਾਹਿਬ ਕਹਿੰਦੇ ਨੇ ਕਿ ਵਖਤ ਵਿਚਾਰੇ ਸੋ ਬੰਦਾ ਹੋਏ ਇਹ ਖਾਲਸੇ ਦਾ ਤੈਨੂੰ ਪਹਿਲਾ ਤੇ ਆਖਰੀ ਸੁਨੇਹਾ ਹੈ ਫੈਸਲਾ ਤੇਰੇ ਹੱਥ ਹੈ ਕਿ ਕਾਬਲ ਦੀ ਓਟ ਟਿਕਾਉਣੀ ਹੈ ਕਿ ਆਨੰਦਪੁਰੀ ਛਾਵਾਂ ਹਟ ਸੁੱਖ ਲੈਣਾ ਹੈ ਖਾਲਸਾ ਪੰਥ ਦੇ ਚਰਨਾਂ ਦੀ ਧੂੜ ਜੱਸਾ ਸਿੰਘ ਰਾਮਗੜੀਆ ਸਰਦਾਰ ਜੱਸਾ ਸਿੰਘ ਦਾ ਸੁਨੇਹਾ ਮਿਲਦਿਆਂ ਹੀ ਆਕਲਦਾਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਉਸ ਨੂੰ ਜਕਰੀਏ ਤੇ ਮੀਰ ਮੰਨੂ ਦੀ ਯਾਦ ਆਉਣ ਲੱਗੀ ਉਹ ਮਾਂ ਤੁਰ ਗਈ ਜਿਹੜੀ ਖੀਰ ਪੂੜੇ ਦਿੰਦੀ ਹੁੰਦੀ ਸੀ ਆਕਲਦਾਸ ਦੇ ਮੂੰਹੋਂ ਨਿਕਲੇ ਬੋਲਾਂ ਤੋਂ ਵਿਚਾਰਗੀ ਚੋ ਰਹੀ ਸੀ ਪਰ ਫੇਰ ਵੀ ਉਸ ਨੇ ਪੰਜਾਬ ਨੂੰ ਨਹੀਂ ਚੁਣਿਆ ਆਪਣਾ ਸਭ ਤੋਂ ਤੇਜ਼ ਘੋੜਸਵਾਰ ਚਿੱਠੀ ਦੇ ਕੇ ਉਸ ਨੇ ਕਾਬਲਵਲ ਭੇਜਿਆ ਅਕਾਲ ਦਾਸ ਨੂੰ ਸਿੱਖਾਂ ਨਾਲ ਕੀਤੀਆਂ ਵਧੀਆਂ ਵਧੀਆਂ ਯਾਦਾਂ ਗਈਆਂ ਸਨ ਜਿਨ੍ਹਾਂ ਉਤੇ ਐਸਾ ਕਹਿਰ ਬਸਰਾਇ ਵਰਸਾਇਆ ਹੋ ਗਏ ਉਹਨਾਂ ਤੋਂ ਦਇਆ ਦੀ ਆਸ ਰੱਖਣੀ ਉਸ ਨੂੰ ਔਖੀ ਜਾਪ ਰਹੀ ਸੀ ਇਸ ਕਾਰਨ ਵੀ ਉਸਨੇ ਆਪਣੇ ਸਿਰ ਪੰਜਾਬ ਦੀ ਥਾਂ ਅਫਗਾਨ ਪਰਛਾਵੇਂ ਹੋਣ ਨੂੰ ਸਹੀ ਮੰਨਿਆ ਅਬਦਾਲੀ ਤਾਂ ਪਹਿਲਾਂ ਹੀ ਪੰਜਾਬ ਕੂਚ ਦਾ ਹੁਕਮ ਅਫਗਾਨੀ ਫੌਜਾਂ ਨੂੰ ਚੜ ਚੁੱਕਾ ਸੀ ਮਰਾਠਿਆਂ ਮੁਗਲਾਂ ਰਾਜਪੂਤਾਂ ਤੇ ਜਾਟਾਂ ਨੂੰ ਦਰੜ ਕੇ ਹੁਣ ਅਬਦਾਲੀ ਨੇ ਆਪਣਾ ਸਾਰਾ ਧਿਆਨ ਸਿੱਖਾਂ ਵੱਲ ਕੀਤਾ ਪਾਣੀਪਤ ਮਥੁਰਾ ਕੋਇਲਗੜ੍ਹ ਜਿਹਨੂੰ ਹੁਣ ਅਲੀਗੜ੍ਹ ਦੇ ਨਾਮ ਨਾਲ ਵੀ ਜਾਣਦੇ ਸਨ ਨਿਵਾਹ ਕੇ ਗਿਲਦਿਆਂ ਨੇ ਐਤਕੀ ਅੰਮ੍ਰਿਤਸਰ ਸਾਹਿਬ ਆ ਡੇਰਾ ਲਾਉਣਾ ਸੀ ਅਬਦਾਲੀ ਇਸ ਵਾਰ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਦੇਣ ਦੀ ਨੀਤ ਨਾਲ ਪੰਜਾਬ ਆਇਆ ਸੀ ਹੁਣ ਅਬਦਾਲੀ ਨੂੰ ਕੌਣ ਦੱਸੇ ਕਿ ਖਾਲਸਾ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਜੋ ਬਰਸਾਤਾਂ ਦਾ ਮੌਸਮ ਫਿਰ ਜਾਣ ਤੇ ਮੁੱਕ ਜਾਏਗਾ ਖਾਲਸਾ ਤਾਂ ਸੁੰਮੇ ਬਾਣੀ ਨਦੀ ਹੈ ਜਿਹੜੀ ਪਹਾੜਾਂ ਵਿੱਚੋਂ ਨਿਕਲਦੇ ਅਮੁੱਕ ਸੋਮੇ ਤੋਂ ਆ ਰਹੀ ਹੈ ਤੇ ਇਸ ਸੋਮੇ ਦੇ ਸਵਾਮੀ ਸ੍ਰੀ ਕਲਗੀ ਧਰਪਤਾ ਜੀ ਆਪ ਹਨ ਸਤਗੁਰਾਂ ਨੇ ਖਾਲਸੇ ਵਿੱਚ ਐਸੀਆਂ ਬਰਕਤਾਂ ਪਾਈਆਂ ਹਨ ਕਿ ਵਿਖੜੇ ਪੈਂਡਿਆਂ ਵਿੱਚ ਸਗੋਂ ਇਹ ਹੋਰ ਵੱਧਦਾ ਜਾਂਦਾ ਹੈ ਤੇ ਖਾਲਸੇ ਦੇ ਦੁਸ਼ਮਣ ਜੋ ਇਸ ਨੂੰ ਵੇਖ ਨਹੀਂ ਸੁਖਾਂਦੇ ਥੋਹਰ ਦੀ ਨਿਆਈ ਹਨ ਥੋਹਰ ਜਿਉਂ-ਜਿਉਂ ਵੱਡੀ ਹੁੰਦੀ ਹੈ ਉਸ ਨੂੰ ਚਿੱਟਾ ਕੋਹੜ ਪੈ ਜਾਂਦਾ ਹੈ ਤੇ ਉਹ ਆਪੇ ਗਲ ਸੜ ਕੇ ਖਤਮ ਹੋ ਜਾਂਦੀ ਹੈ ਹੁਣ ਸੁम्मेਮਾਣੀ ਨਦੀ ਤੇ ਥੋਹਰ ਦਾ ਕੀ ਮੇਲ ਪਰ ਅਬਦਾਲੀ ਤਾਂ ਸਿੱਖਾਂ ਨੂੰ ਖਤਮ ਕਰ ਦੇਣ ਦੀ ਜਿੱਦ ਕਰੀ ਬੈਠਾ ਸੀ ਸੋ ਉਸਨੇ ਆਪਣੇ ਕਾਫਲੇ ਦਾ ਉਤਾਰਾ ਅੰਮ੍ਰਿਤਸਰ ਕਰਨਾ ਸੀ ਲਗਭਗ ਸਾਰੇ ਹਿੰਦੁਸਤਾਨ ਦੀਆਂ ਗੋਡਣੀਆਂ ਲਵਾ ਕੇ ਹੁਣ ਅਬਦਾਲੀ ਕੁਝ ਹੰਕਾਰ ਵਿੱਚ ਵੀ ਆ ਗਿਆ ਸੀ ਕਾਬਲਤੀ ਉਸ ਦੀ ਜੈ ਜੈਕਾਰ ਹੋ ਰਹੀ ਸੀ ਹਿੰਦੁਸਤਾਨ ਜਹੀ ਤਾਕਤ ਨੂੰ ਨਿਵਾ ਕੇ ਹੁਣ ਜਦ ਉਹ ਆਪਣੇ ਦੇਸ਼ ਪਰਤ ਦਾ ਸੀ ਤਾਂ ਅੱਜ ਤੱਕ ਦੇ ਵੱਡੇ ਅਫਗਾਨ ਯੋਧਿਆਂ ਵਿੱਚ ਉਸ ਦਾ ਨਾਮ شمار ਕੀਤਾ ਜਾਂਦਾ ਸੀ। ਹਿੰਦੂਸਤਾਨ ਦੇ ਮੁਗਲਾਂ ਨੇ ਤਾਂ ਉਸ ਨਾਲ ਸੰਧੀਆਂ ਹੀ ਕਰ ਲਈਆਂ ਸਨ। ਵੱਡੀ ਤਾਕਤ ਮਰਾਠੇ ਉਸ ਨੇ ਬੁਰੀ ਤਰ੍ਹਾਂ ਦਰੜ ਸੁੱਟੇ ਸਨ ਤੇ ਹੁਣ ਬਚਦੇ ਜਾਟ ਵੀ ਉਸ ਦੇ ਘੋੜਿਆਂ ਦੀਆਂ ਸੁਮਾਂ ਅੱਗੇ ਸਿਰ ਨਿਵਾ ਗਏ ਸਨ। ਇੱਕ ਅਜੇਤੂ ਜਰਨੈਲ ਵਾਂਗ ਉਸ ਨੇ ਆਪਣੇ ਵਤਨ ਪਰਤਣਾ ਸੀ। ਪਰ ਇਹ ਤਾਂ ਉਹ ਭੁੱਲ ਹੀ ਗਿਆ ਸੀ ਕਿ ਉਸ ਦੀ ਵਾਪਸੀ ਦੇ ਰਸਤੇ ਵਿੱਚ ਹਰ ਵਾਰ ਪੰਜਾਬ ਪੈਂਦਾ ਸੀ। ਪੰਜਾਬ ਦੇਆਂ ਸਿੱਖਾਂ ਨੂੰ ਸਬਕ ਸਿਖਾਏ ਬਿਨਾ ਮੈਂ ਅਜੇਤੂ ਕਿਵੇਂ ਕਹਾ ਸਕਦਾ ਹਾਂ ਪਰ ਇਹਨਾਂ ਨਾਲ ਟੱਕਰ ਲੈਣੀ ਇਜ਼ਰਾਈਲ ਨਾਲ ਟੱਕਰ ਲੈਣ ਬਰਾਬਰ ਹੈ ਇਜ਼ਰਾਈਲ ਮੌਤ ਦਾ ਦੇਵਤਾ ਕੋਈ ਉਸ ਨੂੰ ਕਿਵੇਂ ਹਰਾਵੇ ਹੋ ਸਕਦਾ ਹੈ ਉਸ ਨਾਲ ਵੀ ਕਦੇ ਕਿਸੇ ਨੇ ਟੱਕਰ ਲੈ ਲਈ ਹੋਵੇ ਪਰ ਇਹਨਾਂ ਸਿੱਖਾਂ ਨਾਲ ਇਹਨਾਂ ਨਾਲ ਤਾਂ ਹੋ ਸਕਦਾ ਹੈ ਇਜ਼ਰਾਈਲ ਵੀ ਭਿੜਨ ਤੋਂ ਖਭਰਾਉਂਦਾ ਹੋਵੇ ਐਸੀਆਂ ਵਿਚਾਰਾਂ ਬਦਾਲੀ ਦੇ ਅੰਦਰ ਚੱਲ ਰਹੀਆਂ ਸਨ ਜਦ ਉਹ ਪੰਜਾਬ ਦੀ ਸਰਜ਼ਮੀਨ ਵੱਲ ਵਧ ਰਹੀ ਸੀ ਖਾਲਸਾ ਅਬਦਾਲੀ ਤੇ ਉਸਦੀ ਜੈਜੈਕਾਰ ਤੇ ਰਾਹ ਵਿੱਚ ਖਲੋਤਾ ਸੀ ਲੱਖਾਂ ਲੜਾਈਆਂ ਜਿੱਤ ਕੇ ਵੀ ਜੇ ਅਬਦਾਲੀ ਪੰਜਾਬੋਂ ਮਾਰ ਖਾ ਕੇ ਵਤਨ ਪਰਤਿਆ ਤਾਂ ਜੈਜੈਕਾਰ ਤਾਂ ਛੱਡੋ ਸੰਗੋਂ ਮਖੌਲ ਪੱਲੇ ਪਹਿਣਗੇ ਕਿ ਪਾਣੀਪਤ ਵਿੱਚ 2 ਲੱਖ ਮਰਾਠੇ ਇੱਕ ਦਿਨ ਵਿੱਚ ਕਤਲ ਕਰ ਦੇਣ ਵਾਲਾ ਅਬਦਾਲੀ ਕੋਲਗੜ੍ਹ ਦੇ 12 ਸਾਲ ਤੱਕ ਨਾ ਜਿੱਤੇ ਜਾਣ ਸਕਣ ਵਾਲੇ ਕਿਲੇ ਨੂੰ ਕੁਝ ਦਿਨਾਂ ਵਿੱਚ ਝੁਕਾ ਦੇਣ ਵਾਲਾ ਅਬਦਾਲੀ ਜੰਗਲਾਂ ਵਿੱਚ ਬਸਣ ਵਾਲੇ ਮੁਠੀ ਪਰ ਲੜਾਕਿਆਂ ਤੋਂ ਖਾਰ ਖਾ ਕੇ ਆਇਆ ਹੈ ऐसे लड़ाकेया तो जिना कोल कोई राजभाग भी नहीं ना मुकावले दे हथियार ना हाथी घोड़े इत्थों तक के तन ते वस्त्र भी कोई नहीं पर लड़न दा जज्बा ता देखो ऐसा के कल्ला-कल्ला हाथियां नु ਡਿਗ லवे अब्दالی एकदम बोलया जिमे ऊपर लिया गल्ला उस नु किसे ने मीणे मांग मारियां होन ते ओ हो जवाब दे रिया होवे नहीं मैं इना तो बेइज्जत होके नहीं परतांगा ऐत की मैं इना नु ऐसा सबक सिखावांगा के मुड़ छैती उठ नहीं सकनगे ਸਿੰਧ ਪਾਰ ਕਰਦਾ ਹੋਇਆ ਅਬਦਾਲੀ ਵਾਪਸ ਆਪਣੇ ਆਪ ਕੋਲ ਆਇਆ ਪਰ ਸੱਚ ਇਹ ਵੀ ਹੈ ਕਿ ਕਾਵਾ ਕੁੱਕੜਾਂ ਦੀਆਂ ਉਡਾਰੀਆਂ ਕਦ ਬਾਜਾਂ ਦੇ ਹਾਣ ਦੀਆਂ ਹੋ ਸਕਦੀਆਂ ਹਨ ਨਾ ਤਾਂ ਚਮਚਿਆਂ ਨਾਲ ਖੂਪਟੇ ਜਾਂਦੇ ਨੇ ਤੇ ਨਾ ਹੀ ਸਹਿਆਂ ਦੀ ਖੱਲ ਦੇ ਨਗਾਰੇ ਬਣਦੇ ਨੇ ਆਪਣੀ ਥੱਕੀ ਟੁੱਟੀ ਫੌਜ ਵੱਲ ਦੇਖਦਾ ਅਬਦਾਲੀ ਉਦਾਸ ਹੋ ਰਿਹਾ ਸੀ ਕੀ ਹੋਇਆ ਜਨਾਬ ਕਿਸ ਦੀ ਗੱਲ ਕਰ ਰਹੇ ਹੋ ਕੋਲੋਂ ਨਜੀਬ ਖਾਨ ਬੋਲਿਆ ਸਿੱਖਾਂ ਦੀ ਹੋਰ ਕਿਸ ਦੀ ਕੋਈ ਹੋਰ ਬਚਿਆ ਹੈ ਪੂਰੇ ਹਿੰਦੁਸਤਾਨ ਵਿੱਚ ਜਿਸ ਨੇ ਸਾਡਾ ਸਿੱਕਾ ਨਾ ਮੰਨਿਆ ਹੋਵੇ ਤੇ ਅਬਦਾਲੀ ਨੇ ਖਿੱਸੇ ਵਿੱਚੋਂ ਖਾਲਸੇ ਦਾ ਸਿੱਕਾ ਕੱਢ ਕੇ ਦੇਖਿਆ ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ ਉਸਨੇ ਇਹ ਬਾਰਤ ਪੜ੍ਹੀ ਅਸੀਂ ਡੇਰਾ ਲਾਹੌਰ ਨਹੀਂ ਅੰਮ੍ਰਿਤਸਰ ਲਾਵਾਂਗੇ ਨਜੀਬ ਖਾਨ ਨੂੰ ਹੁਕਮ ਦਿੰਦਾ ਅਬਦਾਲੀ ਬੋਲਿਆ ਬਹੁਤ ਬਿਹਤਰ ਜਨਾਬ ਕੀ ਜਨਾਬ ਦੇ ਮਨ ਵਿੱਚ ਸਿੱਖਾਂ ਨੂੰ ਕੁਚਲਣ ਦੀ ਕੋਈ ਨੀਤੀ ਹੈ ਡਰਦਾ ਡਰਦਾ ਨਜੀਬ ਖਾਨ ਬੋਲਿਆ हां ਸਿੱਖਾਂ ਨੂੰ ਕੁਚਲਣ ਦੀ ਵੀ ਤੇ ਤੇ ਕੀ ਹਜੂਰ ਬਾਕੀ ਤੈਨੂੰ ਮੈਂ ਅੰਮ੍ਰਿਤਸਰ ਜਾ ਕੇ ਦੱਸਾਂਗਾ ਤੂੰ ਬਸ ਫੌਜ ਨੂੰ ਖਿੱਚ ਕੇ ਲੈ ਚੱਲ ਅਬਦਾਲੀ ਦੇ ਅੰਦਰ ਸਿੱਖਾਂ ਨੂੰ ਸਬਕ ਸਿਖਾਉਣ ਲਈ ਗੁੱਸੇ ਦੀ ਲਹਿਰ ਉੱਠੀ ਹੋਈ ਸੀ ਤੇ ਉਸਨੇ ਆਪਣੀ ਕੋਈ ਵੀ ਨੀਤੀ ਆਪਣੇ ਨੇੜਲੇ ਫੌਜਦਾਰਾਂ ਨਾਲ ਸਾਂਝੀ ਕਰਨ ਤੋਂ ਵੀ ਗੁਰੇਜ਼ ਕੀਤਾ ਕਿ ਕਿਤੇ ਗੱਲ ਨਿਕਲ ਕੇ ਸਿੱਖਾਂ ਤੀਕਣਾ ਪਹੁੰਚ ਜਾਵੇ ਤੇ ਉਹ ਸੁਚੇਤ ਨਾ ਹੋ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ